ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਰੇ ਪੰਜਾਬ Maharaja Ranjit ਸਿੰਘ ਬੈਠੇ ਨੇ ਆਪਣੇ ਤਖ਼ਤ ਦੇ ਉੱਪਰ। ਮਹਾਰਾਜੇ ਨੂੰ ਕਿਸੇ ਨੇ ਆ ਕੇ ਖ਼ਬਰ ਦਿੱਤੀ। ਖ਼ਬਰ ਦੇਣ ਵਾਲਾ ਕਹਿੰਦਾ, ਸ਼ੇਰੇ ਪੰਜਾਬ, ਖ਼ਬਰ ਬੜੀ ਦੁੱਖ ਭਰੀ ਆ। ਸਾਨੂੰ 6 ਮਹੀਨੇ ਹੋ ਗਏ ਆ ਮੁਲਤਾਨ ਦੇ ਕਿਲ੍ਹੇ ਨੂੰ ਘੇਰ ਕੇ ਬੈਠਿਆਂ। ਇਸ ਪ੍ਰਸੰਗ 'ਚ ਤੁਸੀਂ ਦੋ ਚੀਜ਼ਾਂ ਦੇਖੋਗੇ ਹੁਣ। ਇੱਕ ਤੁਹਾਡੀ ਕੌਮ ਦੇ ਧਾਰਮਿਕ ਲੀਡਰ ਦੀ ਜ਼ਿੰਮੇਵਾਰੀ ਕੀ ਆ ਤੇ ਤੁਹਾਡੀ ਕੌਮ ਦੇ ਸਿਆਸੀ ਲੀਡਰ ਦੀ ਜ਼ਿੰਮੇਵਾਰੀ ਕੀ ਆ। ਬਸ ਇਹ ਪੁਆਇੰਟ ਸਮਝ ਲਿਓ ਤੇ ਤੁਹਾਨੂੰ ਸਾਰੀ ਘੁੰਡੀ ਦਾ ਪਤਾ ਲੱਗ ਜਾਊਗਾ ਕਿ ਅਸੀਂ ਕੁੱਟ ਖਾ ਕਿਉਂ ਰਹੇ ਹਾਂ ਅੱਜ। ਦੱਸਣ ਵਾਲਾ ਕਹਿੰਦਾ, ਸ਼ੇਰੇ ਪੰਜਾਬ, ਮੁਲਤਾਨ ਦੀ ਜੰਗ ਜਿੱਤਣੀ ਔਖੀ ਹੋ ਗਈ ਆ। 6 ਮਹੀਨੇ ਹੋ ਗਏ ਆ, ਮੁਲਤਾਨ ਦੀਆਂ ਕੰਧਾਂ ਤੇ ਸਾਡੀਆਂ ਤੋਪਾਂ ਅੱਗ ਵਰ੍ਹਾ ਰਹੀਆਂ ਨੇ। ਸਾਡੇ ਕੋਲੋਂ ਹਾਲੇ ਤੱਕ ਇੱਕ ਇੱਟ ਨਹੀਂ ਥੱਲੇ ਸੁੱਟੀ ਗਈ। ਸ਼ੇਰੇ ਪੰਜਾਬ ਉੱਠ ਕੇ ਖਲੋ ਗਏ, ਕਹਿੰਦੇ, ਮੇਰਾ ਘੋੜਾ ਤਿਆਰ ਕਰੋ। ਕਹਿੰਦੇ, ਕਿੱਥੇ ਜਾਣਾ? ਸ਼ੇਰੇ ਪੰਜਾਬ ਕਹਿਣ ਲੱਗੇ, ਜਦੋਂ ਮੇਰੀਆਂ ਤੋਪਾਂ ਜਵਾਬ ਦੇ ਜਾਣ, ਬਹਾਦਰ ਜਵਾਬ ਦੇ ਜਾਣ, ਅਕਲ ਜਵਾਬ ਦੇ ਜਾਵੇ, ਫੇਰ ਗੁਰੂ ਰਾਮਦਾਸ ਦੇ ਘਰ ਤੋਂ ਇਲਾਵਾ ਮੇਰੇ ਕੋਲ ਘਰ ਕੋਈ ਨਹੀਂ ਬਚਦਾ। ਫੇਰ ਗੁਰੂ ਰਾਮਦਾਸ ਦੇ ਘਰ ਜਾ ਕੇ ਮੈਂ ਤਰਲਾ ਕਰਦਾ ਹਾਂ। ਸ਼ੇਰੇ ਪੰਜਾਬ ਕਹਿੰਦੇ ਸੀ, ਜਦੋਂ ਮੈਂ darbar sahib ਜਾਵਾਂ, ਮੈਨੂੰ ਬਾਦਸ਼ਾਹ ਸਮਝ ਕੇ ਕੋਈ ਬੰਦਾ ਨਾ ਮਿਲਣ ਆਵੇ, ਕੋਈ ਫਰਿਆਦੀ ਨਾ ਆਵੇ, ਕੋਈ ਸਲਾਮੀਆਂ ਨਾ ਦਿੱਤੀਆਂ ਜਾਣ, ਐਵੇਂ ਨਾ 1000 2000 ਬੰਦਾ ਮੇਰੇ ਮਗਰ ਮਗਰ ਤੁਰਿਆ ਫਿਰੇ। ਮੈਂ ਬਾਦਸ਼ਾਹ ਬਣ ਕੇ ਨਹੀਂ ਜਾਂਦਾ, ਮੈਂ ਗੁਰੂ ਰਾਮਦਾਸ ਦੇ ਘਰ ਦਾ ਕੂਕਰ ਬਣ ਕੇ ਜਾਂਦਾ। ਹੁਣ ਵੇਖ ਲਵੋ, ਕੋਈ ਲੀਡਰ ਲੁੱਚਾ ਲਫੰਗਾ ਭਾਵੇਂ ਹਾਰਿਆ ਹੀ ਹੋਵੇ, VIP ਬਣ ਕੇ ਗੁਰਦੁਆਰੇ ਜਾਂਦਾ, VIP treatment ਭਾਲਦਾ। ਇੱਥੇ ਕੇਵਲ ਸੰਗਤ VIP ਆ। ਮਹਾਰਾਜਾ ਰਣਜੀਤ ਸਿੰਘ ਬਾਦਸ਼ਾਹ ਹਨ ਤੇ ਉਹਨਾਂ ਨੂੰ ਜਦੋਂ ਵਿਪਤਾ ਪਈ ਤਾਂ ਉਹਨਾਂ ਨੇ ਗੁਰੂ ਦੇ ਘਰ ਦਾ ਆਸਰਾ ਤੱਕਿਆ। ਜੇ ਸਾਡੇ ਤੇ ਮਾੜਾ ਟਾਈਮ ਆ ਜਾਵੇ ਤਾਂ ਅਸੀਂ ਮੜ੍ਹੀਆਂ ਮਸਾਣਿਆਂ ਤੇ ਕਬਰਾਂ ਪੂਜਣ ਲੱਗ ਪੈਂਦੇ ਹਾਂ, ਪਰ ਗੁਰੂ ਰਾਮਦਾਸ ਜੀ ਦੇ ਘਰ ਤੋਂ ਵੱਡਾ ਕੋਈ ਘਰ ਨਹੀਂ। ਸਿੱਖ ਸਤਿਕਾਰ ਸਾਰਿਆਂ ਦਾ ਕਰਦਾ, ਪਰ ਸਿਰ ਸ਼ਬਦ ਗੁਰੂ ਤੋਂ ਇਲਾਵਾ ਕਿਸੇ ਅੱਗੇ ਨਹੀਂ ਝੁਕਾਉਂਦਾ। ਹੁਣ ਮਹਾਰਾਜਾ ਰਣਜੀਤ ਸਿੰਘ ਆਏ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ। ਉਹਨਾਂ ਆਖਿਆ, ਸੱਚੇ ਪਾਤਸ਼ਾਹ, ਹਾਰ ਨਹੀਂ ਵੇਖਣੀ। ਸਿੱਖ ਹੋਵਾਂ ਤੇਰਾ ਤੇ ਹਾਰ ਦਾ ਮੂੰਹ ਵੇਖ ਜਾਵਾਂ।
ਸ਼ੇਰੇ ਪੰਜਾਬ ਅਰਦਾਸ ਕਰਕੇ ਬਾਹਰ ਆ ਗਏ ਅਕਾਲ ਤਖਤ ਸਾਹਿਬ। ਸ਼ੇਰੇ ਪੰਜਾਬ ਕਹਿੰਦੇ, ਮੈਂ ਜਥੇਦਾਰ ਨੂੰ ਮਿਲਣਾ। ਹੁਣ ਜਥੇਦਾਰ ਕੌਣ ਆ? ਅਕਾਲੀ ਬਾਬਾ ਫੂਲਾ ਸਿੰਘ ਜੀ। ਕਹਿੰਦੇ ਜੀ ਅਕਾਲੀ ਫੂਲਾ ਸਿੰਘ ਆਪਣੀ ਛਾਉਣੀ ਦੇ ਵਿੱਚ ਆ। ਇੱਕ ਸਿਆਸੀ ਲੀਡਰ ਕੌਮ ਦੇ ਧਾਰਮਿਕ ਲੀਡਰ ਨੂੰ ਮਿਲਣ ਵਾਸਤੇ ਚੱਲਿਆ। ਮਹਾਰਾਜਾ ਰਣਜੀਤ ਸਿੰਘ ਨੇ ਪੈਰਾਂ ਤੋਂ ਜੋੜਾ ਲਾਹ ਤਾ, ਹੱਥ ਦੇ ਵਿੱਚ ਥਾਲ ਲੈ ਲਿਆ, ਉੱਤੇ ਸੋਹਣਾ ਰੁਮਾਲ ਪਾ ਲਿਆ, ਵਿੱਚ ਮਾਇਆ ਰੱਖ ਲਈ, ਫਲ ਰੱਖ ਲਏ ਤੇ ਕੌਮ ਦੇ ਜਥੇਦਾਰ ਨੂੰ ਮਿਲਣ ਵਾਸਤੇ ਤੁਰ ਪਏ। ਅਗਲੇ ਪਾਸੇ ਸਾਡਾ ਜਥੇਦਾਰ ਢਾਕਾਂ ਤੇ ਹੱਥ ਰੱਖ ਕੇ ਖਲੋਤਾ ਸੀ। ਆਉਂਦੇ ਸਾਰ ਸ਼ੇਰੇ ਪੰਜਾਬ ਨੇ ਆਖਿਆ, ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅਕਾਲੀ ਬਾਬਾ ਫੂਲਾ ਸਿੰਘ ਜੀ ਕਹਿੰਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਓ ਭਾਈ, ਅੱਜ ਸਾਡਾ ਚੇਤਾ ਕਿੱਥੋਂ ਆ ਗਿਆ? ਸ਼ੇਰੇ ਪੰਜਾਬ ਕਹਿੰਦਾ, ਜਥੇਦਾਰ ਤੋਂ ਇਲਾਵਾ ਮੈਂ ਕਿਹਦੇ ਕੋਲ ਜਾਵਾਂ ਤੇ ਕਿਹਦੇ ਕੋਲ ਜਾ ਕੇ ਗੱਲ ਕਰਾਂ ਆਪਣੀ? ਅੱਜ ਕੱਲ੍ਹ ਢਾਕਾਂ ਤੇ ਹੱਥ ਲੀਡਰਾਂ ਦੇ ਹੁੰਦੇ ਆ ਤੇ ਜਥੇਦਾਰ ਹੱਥ ਜੋੜ ਕੇ ਖੜ੍ਹਾ ਹੁੰਦਾ। ਅਕਾਲੀ ਬਾਬਾ ਫੂਲਾ ਸਿੰਘ ਨੇ ਆਖਿਆ, ਸ਼ੇਰੇ ਪੰਜਾਬ, ਕੀ ਚਾਹੀਦਾ? ਸ਼ੇਰੇ ਪੰਜਾਬ ਕਹਿੰਦਾ, ਜੀ ਮੁਲਤਾਨ ਜਿਤਾ ਦਿਓ। ਹੁਣ ਜਿਹੜਾ ਮੈਂ ਪੁਆਇੰਟ ਕਹਿਣ ਲੱਗਾ, ਬੜੇ ਧਿਆਨ ਨਾਲ ਸੁਣ ਲਿਓ। ਅਕਾਲੀ ਬਾਬਾ ਫੂਲਾ ਸਿੰਘ ਜੀ ਕਹਿੰਦੇ, ਜਿਤਾਵਾਂਗੇ ਤੇ ਪਰ ਜੋਸ਼ ਨਾਲ ਜਿਤਾਵਾਂਗੇ, ਪਰ ਇੱਕ ਫੈਸਲਾ ਦੇ ਕੇ ਗੁਰੂ ਰਾਮਦਾਸ ਦੇ ਘਰ ਨੂੰ ਕੀ ਦੇਵੇਂਗਾ? ਸ਼ੇਰੇ ਪੰਜਾਬ ਕਹਿੰਦਾ, ਮੈਂ ਗੁਰੂ ਰਾਮਦਾਸ ਦੇ ਘਰ ਨੂੰ ਕੀ ਦੇਣ ਜੋਗਾ, ਬਾਕੀ ਜਿਹੜੀ ਸੇਵਾ ਤੁਸੀਂ ਲਾਓਗੇ ਠੀਕ ਆ। ਤੇ ਅਕਾਲੀ ਬਾਬਾ ਫੂਲਾ ਸਿੰਘ ਜੀ ਕਹਿਣ ਲੱਗੇ, darbar sahib ਦੀਆਂ ਕੰਧਾਂ ਨੂੰ ਸੋਨਾ ਲਵਾ ਦੇ। ਜਿਹੜਾ ਤੁਸੀਂ ਅੱਜ ਸੋਨਾ ਲੱਗਾ ਵੇਖਦੇ ਹੋ ਨਾ, ਇਹ ਇਸ ਜੰਗ ਤੋਂ ਬਾਅਦ ਲੱਗਾ ਆ। ਹੁਣ ਦੋ ਲੀਡਰ ਸਾਹਮਣੇ ਖਲੋਤੇ ਆ, ਸਿਆਸੀ ਵੀ ਆ ਤੇ ਧਾਰਮਿਕ ਵੀ ਆ। ਅਕਾਲੀ ਬਾਬਾ ਫੂਲਾ ਸਿੰਘ ਜੀ ਕਹਿ ਸਕਦੇ ਸਨ, ਨਹੀਂ ਭਾਈ, ਮੇਰਾ ਕੰਮ ਇਹ ਨਹੀਂ ਹੈਗਾ, ਮੇਰਾ ਕੰਮ ਆ ਦੇਗ ਵਰਤਾਉਣਾ, ਮਾਲਾ ਫੇਰਨਾ, ਨਿਤ ਨੇਮ ਸੁਣਾਉਣਾ। ਇਹ ਤਾਂ ਲੜਾਈ ਆ, ਧਾਰਮਿਕ ਮਸਲਾ ਨਹੀਂ ਹੈਗਾ। ਇੱਥੋਂ ਇਹ ਗੱਲ ਸਾਫ਼ ਹੋ ਗਈ ਕਿ ਧਰਮ ਤੇ ਰਾਜਨੀਤੀ ਵੱਖ ਨਹੀਂ ਕੀਤੀ ਜਾ ਸਕਦੀ। ਅਸਲ ਵਿੱਚ ਰਾਜਨੀਤੀ ਕਰਨੀ ਗੁਰਦੁਆਰੇ ਤੋਂ ਸਿੱਖੀ ਜਾਂਦੀ ਆ। ਸਾਡਾ ਗੁਰੂ ਸਾਨੂੰ ਕੱਲੇ ਤੱਪੜ ਝਾੜਨੇ ਨਹੀਂ ਸਿਖਾਉਂਦਾ, ਬਾਟੇ ਮਾਂਜਣੇ ਨਹੀਂ ਸਿਖਾਉਂਦਾ। ਪਾਠੀ ਸਿੰਘ ਅਰਦਾਸ ਕਰਦੇ ਆ ਨਾ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਇ। ਇਹ ਕਿਹੜਾ ਧਰਮ ਆ? ਸਿੱਧਾ ਸਿੱਧਾ ਚੈਲੰਜ ਆ।
ਅਗਲਿਆਂ ਨੂੰ। ਇਹ ਤਾਂ ਸਿੱਧੀ ਰਾਜਨੀਤੀ ਆ। ਸਾਡਾ ਗੁਰੂ ਕਹਿੰਦਾ ਕਿ ਧਰਮ ਤੇ ਰਾਜਨੀਤੀ ਕਦੇ ਵੱਖ ਨਹੀਂ ਕੀਤੇ ਜਾ ਸਕਦੇ। Darbar sahib ਤੇ ਅਕਾਲ ਤਖਤ ਸਾਹਿਬ ਇਸ ਦੇ ਗਵਾਹ ਨੇ। ਰਾਜ ਬਿਨਾਂ ਨਾ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਅਕਾਲੀ ਬਾਬਾ ਫੂਲਾ ਸਿੰਘ ਕਹਿਣ ਲੱਗੇ, ਸ਼ੇਰੇ ਪੰਜਾਬ, ਤੂੰ ਜਾ, ਅੱਜ ਤੋਂ 7-10 ਦਿਨਾਂ ਦੇ ਵਿੱਚ ਵਿੱਚ ਤੈਨੂੰ ਮੁਲਤਾਨ ਦਾ ਕਿਲ੍ਹਾ ਜਿੱਤ ਕੇ ਦਿਆਂਗੇ। ਅਗਲੇ ਦਿਨ ਅਕਾਲੀ ਬਾਬਾ ਫੂਲਾ ਸਿੰਘ ਨੇ ਆਪਣੀ ਛਾਉਣੀ ਦੇ ਵਿੱਚ ਆਵਾਜ਼ ਦੇ ਕੇ ਆਖਿਆ, ਬਹਾਦਰੋ, ਕਰੋ ਤਿਆਰੀ, ਅੱਜ ਪੰਥ ਨੂੰ ਸਾਡੀ ਲੋੜ ਪੈ ਗਈ ਆ। ਨੀਲੇ ਬਾਣਿਆਂ ਵਾਲੇ ਹੋ ਗਏ ਤਿਆਰ। ਇਹ ਨਿਹੰਗ ਫੌਜਾਂ ਪੰਥ ਦੀ ਰੂਹੇ ਰਵਾਂ ਹੈ। ਇਹ ਬਥਾੜ ਭੰਨਣ ਜਾਂਦੀਆਂ। ਅਕਾਲੀ ਬਾਬਾ ਫੂਲਾ ਸਿੰਘ ਦਾ ਹੁਕਮ ਸੁਣ ਕੇ ਪੰਥ ਹੋਇਆ ਤਿਆਰ। ਘੋੜਿਆਂ ਤੇ ਕੀਤੀਆਂ ਸਵਾਰੀਆਂ, ਉਹਨਾਂ ਦੇ ਨੀਲੇ ਬਾਣੇ, ਨੀਲੇ ਦਸਤਾਰੇ, ਉੱਤੋਂ ਦੀ ਚੱਕਰ, ਮਸ਼ਹਿਰਿਆਂ ਨੂੰ ਤਾਅ, ਇੱਕ ਮੋਢੇ ਤੇ ਤੀਰਾਂ ਵਾਲਾ ਭੱਠਾ, ਇੱਕ ਮੋਢੇ ਤੇ ਕਮਾਨ, ਕੜਿਆਂ ਨਾਲ ਭਰੀਆਂ ਹੋਈਆਂ ਬਾਹਾਂ। ਅਕਾਲੀ ਬਾਬਾ ਫੂਲਾ ਸਿੰਘ ਦੀ ਫੌਜ ਮੁਲਤਾਨ ਦਾ ਕਿਲ੍ਹਾ ਜਿੱਤਣ ਵਾਸਤੇ ਲੜਾਈ ਕਰਦੀ ਹੈ। ਇੱਕ ਵਾਰ ਸਾਰੇ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਮੁਲਤਾਨ ਦਾ ਮੈਦਾਨ ਜੰਗ ਜਿੱਤਣ ਵਾਸਤੇ ਅਕਾਲੀ ਬਾਬਾ ਫੂਲਾ ਸਿੰਘ ਆਪਣੀਆਂ ਅਕਾਲੀ ਫੌਜਾਂ ਲੈ ਕੇ ਮੈਦਾਨੇ ਜੰਗ ਨੂੰ ਤੁਰ ਪਏ। ਅਕਾਲੀ ਬਾਬਾ ਫੂਲਾ ਸਿੰਘ ਦੇ ਕੋਲ ਇੱਕ ਭੰਗੀਆਂ ਵਾਲੀ ਤੋਪ ਆ। ਅਕਾਲੀ ਬਾਬਾ ਫੂਲਾ ਸਿੰਘ ਪਹੁੰਚ ਗਏ ਜੰਗੇ ਮੈਦਾਨ ਦੇ ਅੰਦਰ। ਸਰਦਾਰਾਂ ਨੂੰ ਚਾਅ ਚੜ੍ਹ ਗਿਆ। Maharaja Ranjit Singh Ji ਦਾ ਪੁੱਤ ਖੜਕ ਸਿੰਘ ਕਹਿਣ ਲੱਗਾ, ਅਕਾਲੀ ਜੀ, ਪਲੰਘ ਤੇ ਆਰਾਮ ਕਰੋ, ਤੁਸੀਂ ਦੂਰੋਂ ਬੜੇ ਆਏ ਹੋ, ਸਿੱਧਾ ਜੰਗ 'ਚ ਜਾਣ ਦੀ ਲੋੜ ਨਹੀਂ। ਅਕਾਲੀ ਬਾਬਾ ਫੂਲਾ ਸਿੰਘ ਨੇ ਉਸ ਨੂੰ ਕੋਲ ਸੱਦ ਲਿਆ। ਕਹਿਣ ਲੱਗੇ, ਖੜਕ ਸਿਆਂ, ਇੱਧਰ ਆ। ਨੇੜੇ ਆ ਗਿਆ। ਕਹਿੰਦੇ, ਖੜਕ ਸਿਆਂ, ਉਹ ਕੀ ਆ? ਕਹਿੰਦਾ, ਜੀ ਮੁਲਤਾਨ ਦਾ ਕਿਲ੍ਹਾ। ਕਹਿੰਦੇ, ਨਹੀਂ, ਮੁਲਤਾਨ ਦੇ ਕਿਲ੍ਹੇ ਉੱਤੇ ਕੀ ਆ? ਕਹਿੰਦਾ, ਜੀ ਦੁਸ਼ਮਣ ਦਾ ਹਰੇ ਰੰਗ ਦਾ ਹੈਦਰੀ ਝੰਡਾ। ਅਕਾਲੀ ਬਾਬਾ ਫੂਲਾ ਸਿੰਘ ਕਹਿਣ ਲੱਗੇ, ਸੱਜਣਾ, ਜਿਹੜੀ ਕੌਮ ਦੇ ਲੀਡਰਸ਼ਿਪ ਦੂਜਿਆਂ ਦੇ ਝੰਡੇ ਥੱਲੇ ਆਰਾਮ ਕਰਨਾ ਗਿੱਝ ਜਾਵੇ, ਉਹ ਕੌਮ ਅੱਜ ਵੀ ਕੁੱਟ ਖਾਊ ਤੇ ਕੱਲ੍ਹ ਵੀ ਕੁੱਟ ਖਾਊ। ਆਰਾਮ ਕਰਾਂਗੇ ਝੰਡਾ ਆਪਣਾ ਲਾ ਕੇ, ਓਨਾ ਚਿਰ ਆਰਾਮ ਹਰਾਮ ਹੋਊਗਾ ਸਾਡੇ ਵਾਸਤੇ।
ਭੰਗੀਆਂ ਦੀ ਤੋਪ ਆਈ, ਚਾਰ ਗੋਲੇ ਵੱਜੇ, ਜਿਹੜੀ ਕੰਧ 6 ਮਹੀਨਿਆਂ ਤੋਂ ਖਲੋਤੀ ਸੀ, ਉਹ ਕੰਧ ਤੇ ਚਾਰਾਂ ਗੋਲਿਆਂ ਨੇ ਪਾੜ ਪਾ ਕੇ ਰੱਖ ਦਿੱਤਾ। ਅਕਾਲੀ ਬਾਬਾ ਫੂਲਾ ਸਿੰਘ ਕਹਿੰਦੇ, "ਹੋਰ ਚਲਾਓ।" ਇੰਨੇ ਚਿਰ ਨੂੰ ਤੋਪਚੀ ਦਾ ਸੁਨੇਹਾ ਆ ਗਿਆ, ਭੰਗੀਆਂ ਵਾਲੀ ਤੋਪ ਬੰਦ ਆ, ਹੁਣ ਨਹੀਂ ਚੱਲਣੀ। ਕਹਿੰਦੇ, "ਕਿਉਂ?" ਕਹਿੰਦੇ, "ਜੀ, ਉਸਦਾ ਇੱਕ ਪਾਸੇ ਦਾ ਪਹੀਆ ਟੁੱਟ ਗਿਆ ਤੇ ਤੋਪ ਅਨਬੈਲੈਂਸ ਹੋ ਗਈ ਆ।" ਤੋਪਚੀ ਕਹਿੰਦਾ, "ਇੱਕ ਤਰੀਕਾ ਹੈਗਾ ਕਿ ਇਹਦੇ ਥੱਲੇ ਆ ਕੇ ਕੋਈ ਬੰਦਾ ਮੋਢਾ ਦੇਵੇ ਤੇ ਤੋਪ ਉੱਤੇ ਚੁੱਕ ਦੇਵੇ। ਜਦੋਂ ਤੋਪ ਉੱਪਰ ਚੁੱਕੀ ਗਈ, ਮੈਂ ਗੋਲਾ ਚਲਾ ਦਿਆਂਗਾ, ਪਰ ਸ਼ਰਤ ਇਹ ਆ ਕਿ ਥੱਲੇ ਮੋਢਾ ਲਾਉਣ ਵਾਲਾ ਬੰਦਾ ਮਰਨਾ ਵਾ, ਕਿਉਂਕਿ ਤੋਪ ਦਾ ਪ੍ਰੈਸ਼ਰ ਇੰਨਾ ਵਾ ਕਿ ਬੰਦਾ ਨਹੀਂ ਬਚੇਗਾ।" ਇਹ ਗੱਲ ਦੱਸੀ ਆ ਗੁਲਾਮ ਜਿਲਾਨੀ ਨੇ, ਜਸੂਸ ਸੀ, ਉਸਨੇ ਨਕਲੀ ਦਾੜ੍ਹੀ ਤੇ ਪੱਗ ਬੰਨ੍ਹੀ ਹੋਈ ਸੀ। ਉਹ ਕਹਿੰਦਾ, ਜਦੋਂ ਤੋਪ ਦਾ ਪਹੀਆ ਟੁੱਟਾ ਤੇ ਮੈਨੂੰ ਬਹੁਤ ਚਾਅ ਚੜ੍ਹਿਆ ਕਿ ਤੋਪਚੀ ਕਹਿੰਦਾ ਥੱਲੇ ਮੋਢਾ ਦਿਓ। ਕਹਿੰਦਾ, ਮੈਂ ਸੁਣਿਆ ਸੀ ਕਿ ਸਿੱਖਾਂ 'ਚ ਪਿਆਰ ਬਹੁਤ ਵਾ, ਪਰ ਹੁਣ ਇਹਨਾਂ ਨੇ ਇੱਕ ਦੂਜੇ ਨਾਲ ਲੜਨਾ ਕਿ ਤੂੰ ਮੋਢਾ ਦੇ, ਤੋਪ ਦੇ ਥੱਲੇ ਤੂੰ ਮੋਢਾ ਦੇ। ਉੱਦਾਂ ਤਾਂ ਮੌਤ ਨੂੰ ਮਾਸੀ ਕਹਿੰਦੇ ਨੇ, ਹੁਣ ਪਤਾ ਚੱਲੂ। ਕਹਿੰਦਾ, ਸਿੱਖ ਧੱਕਮ ਧੱਕਾ ਹੋਣ ਲੱਗੇ ਸੀ ਇੱਕ ਦੂਜੇ ਨਾਲ। ਮੈਂ ਪੁੱਛਿਆ ਕਿ ਲੜਦੇ ਕਿਉਂ ਓ? ਉਹ ਕਹਿੰਦਾ ਕਿ ਸਿੱਖ ਕਹਿੰਦੇ ਅਸੀਂ ਲੜਦੇ ਇਸ ਕਰਕੇ ਆਂ, ਕਹਿੰਦਾ ਪਹਿਲਾਂ ਮੈਂ ਮੋਢਾ ਦੇਣਾ, ਆਹ ਕਹਿੰਦਾ ਪਹਿਲਾਂ ਮੈਂ ਮੋਢਾ ਦੇਣਾ। ਗੁਲਾਮ ਜਿਲਾਨੀ ਕਹਿੰਦਾ, ਮੈਂ ਕੰਨਾਂ ਨੂੰ ਹੱਥ ਲਾ ਕੇ ਆਖਿਆ, ਯਾ ਅੱਲਾ, ਏਦਾਂ ਦਾ ਜਜ਼ਬਾ ਇਸ ਕੌਮ ਦੇ ਅੰਦਰ। ਧੋਖੇ ਨਾਲ ਮਾਰੀ ਜਾਵੇ, 100 ਵਾਰੀ ਮਾਰੀ ਜਾਵੇ, ਨਹੀਂ ਤਾਂ ਇਸ ਕੌਮ ਨੂੰ ਖਤਮ ਕਰਨ ਵਾਲਾ ਦੁਨੀਆ ਤੇ ਕੋਈ ਨਹੀਂ ਹੈਗਾ। 18 ਗੋਲੇ ਚੱਲੇ ਆ, 18 ਸਿੰਘ ਸ਼ਹੀਦ ਹੋਏ। ਮੁਲਤਾਨ ਦੇ ਕਿਲ੍ਹੇ ਦੀ ਕੰਧ 'ਚ ਪਾੜ ਪੈ ਗਿਆ। ਅਕਾਲੀ ਬਾਬਾ ਫੂਲਾ ਸਿੰਘ ਫੌਜ ਲੈ ਕੇ ਅੰਦਰ ਗਿਆ। ਨਵਾਬ ਮੁਜ਼ੱਫਰ ਖਾਨ ਨੂੰ ਕਿਸੇ ਨੇ ਆਖਿਆ, "ਨਵਾਬ ਦੇ ਬਚੜਿਆ, ਬਾਹਰ ਨਿਕਲ, ਜਿੰਨਾ ਚਿਰ ਸੌਣਾ ਸੀ ਸੌਂ ਲਿਆ, ਤੇਰੀ ਨੀਂਦ ਹਰਾਮ ਕਰਨ ਵਾਲਾ ਕੋਈ ਆ ਗਿਆ ਆ।" ਮੁਜ਼ੱਫਰ ਖਾਨ ਚਿੱਟੀ ਪੱਗ ਬੰਨ੍ਹ ਕੇ ਮੈਦਾਨੇ ਜੰਗ 'ਚ ਆਇਆ। ਅਕਾਲੀ ਬਾਬਾ ਫੂਲਾ ਸਿੰਘ ਨੂੰ ਵੇਖ ਕੇ ਹੈਰਾਨ ਹੋਇਆ। ਅਕਾਲੀ ਬਾਬਾ ਫੂਲਾ ਸਿੰਘ ਕਹਿਣ ਲੱਗੇ, "ਨਵਾਬ ਜੀ ਆਓ, ਤੁਹਾਡੇ ਭੁਲੇਖੇ ਕੱਢੀਏ, ਕਰੋ ਵਾਰ।" ਉਹਨੇ ਤਿੰਨ ਵਾਰ ਕੀਤੇ ਅਕਾਲੀ ਬਾਬਾ ਫੂਲਾ ਸਿੰਘ ਤੇ। ਤਿੰਨੇ ਵਾਰ ਖਾਲੀ ਗਏ ਤੇ ਅਕਾਲੀ ਬਾਬਾ ਫੂਲਾ ਸਿੰਘ ਨੇ ਆਖਿਆ, "ਮੁਜ਼ੱਫਰ ਖਾਨ, ਵਾਰ ਏਦਾਂ ਨਹੀਂ ਕਰੀਦਾ, ਆ ਤੈਨੂੰ ਦੱਸੀਏ ਵਾਰ ਕਰੀਦਾ ਕਿੱਦਾਂ ਵਾ।"
ਜਾਂ ਤੂੰ ਨਿਕੰਮਾ ਜਾਂ ਤੇਰਾ ਉਸਤਾਦ ਨਿਕੰਮਾ। ਨਵਾਬ ਮੁਜ਼ੱਫਰ ਖਾਨ ਸਾਹਮਣੇ ਖਲੋਤਾ, ਕੌਮ ਦਾ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ, ਉਹਨਾਂ ਦੇ ਮੱਥੇ ਤੇ ਪਈ ਗੈਰਤ ਦੀ ਤਿਉੜੀ। ਉਹਦੀਆਂ ਅੱਖਾਂ ਵਿੱਚ ਆਈ ਲਾਲੀ। ਉਹਦੀ ਤੇਗ ਉਛਲ ਕੇ ਮਿਆਨ ਵਿੱਚੋਂ ਬਾਹਰ ਆਈ। ਉਹਨੇ ਪਾ ਕੇ ਘੋੜੇ ਦੀਆਂ ਰਕਾਬਾਂ 'ਚ ਪੈਰ ਨਵਾਬ ਮੁਜ਼ੱਫਰ ਖਾਨ ਤੇ ਵਾਰ ਕੀਤਾ ਤੇ ਉਸ ਨੂੰ ਧੁਰ ਦੀ ਗੱਡੀ ਚਾੜ੍ਹਤਾ। ਅਕਾਲੀ ਬਾਬਾ ਫੂਲਾ ਸਿੰਘ ਜੀ ਨੇ ਕੌਮ ਦਾ ਝੰਡਾ ਅੱਗੇ ਕਰਕੇ ਮੁਲਤਾਨ ਦਾ ਕਿਲ੍ਹਾ ਜਿੱਤ ਕੇ ਵਿਖਾਇਆ। ਜੰਗ ਜਿੱਤਣ ਤੋਂ ਬਾਅਦ maharaja Ranjit Singh Ji ਨੇ darbar sahib ਤੇ ਸੋਨਾ ਲਵਾਇਆ। ਤੋ ਜੀ, ਇਹ ਸੀਗਾ ਕਿੱਸਾ ਮੁਲਤਾਨ ਦੀ ਜੰਗ ਦਾ ਤੇ ਦਰਬਾਰ ਸਿੰਘ ਉੱਪਰ ਲੱਗੇ ਸੋਨੇ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।